ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਹੋ? ਠੰਡ ਤੋਂ ਮੈਨੂੰ ਲੱਗਦਾ ਕਿ ਠੰਡ ਦਾ ਪ੍ਰਕੋਪ ਸ਼ੁਰੂ ਹੋ ਗਿਆ ਹੈ, ਬਚੇ ਹੋਵੋਗੇ ਉਮੀਦ ਕਰਦਾ। ਪਹਿਲਾਂ ਤਾਂ ਮਾਫੀ ਚਾਹੁੰਦਾ ਹੈ ਸਾਡੇ ਸਾਥੀਆਂ ਤੋਂ। ਬਹੁਤ ਸਾਰੇ ਸਾਥੀਆਂ ਨੇ ਟਿਕਟਾਂ ਅਪਲਾਈ ਕੀਤੀਆਂ ਸੀ, ਪਰ ਬਹੁਤ ਸਾਰੇ ਸਾਥੀਆਂ ਨੂੰ ਟਿਕਟਾਂ ਮਿਲ ਗਈਆਂ, ਬਹੁਤ ਸਾਰੇ ਸਾਥੀਆਂ ਨੂੰ ਟਿਕਟਾਂ ਨਹੀਂ ਮਿਲੀਆਂ। ਟਿਕਟ ਇੱਕ ਹੁੰਦੀ ਹੈ, ਲੇਕਿਨ ਬੰਦੇ ਸਾਡੇ ਸਾਥੀ ਜ਼ਿਆਦਾ ਹੁੰਦੇ ਆ, ਬਹੁਤ ਸਾਰੇ ਕਾਬਿਲ ਵਿਅਕਤੀ ਰਹਿ ਵੀ ਜਾਂਦੇ ਆ। ਮੈਂ ਉਹਨਾਂ ਤੋਂ ਮਾਫੀ ਮੰਗਦਾ ਔਰ ਪਾਰਟੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਜਗ੍ਹਾ ਤੇ ਜ਼ਿੰਮੇਵਾਰੀਆਂ ਦੇਗੀ, ਇਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ। ਦੂਸਰਾ ਮੈਂ ਗੱਲ ਕਰਨੀ ਚਾਹੁੰਦਾ ਕਿ ਅੱਜ, ਕੱਲ ਸੰਵਿਧਾਨ ਤੇ ਪਾਰਲੀਮੈਂਟ ਦੇ ਵਿੱਚ ਚਰਚਾ ਹੈ ਔਰ ਅੱਜ ਇਸ ਪੰਜਾਬ ਦੇ ਵਿੱਚ ਸੰਵਿਧਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਉਹ ਸੰਵਿਧਾਨ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਔਰ ਸਾਡੇ ਪੂਰਵਜਾਂ ਨੇ ਬੜੀ ਜੱਦੋ-ਜਹਿਦ ਤੇ ਲੜਾਈ ਤੋਂ ਬਾਅਦ ਬਣਾਇਆ ਔਰ ਜਿਸ ਦੀ ਮਿਸਾਲ ਪੂਰੀ ਦੁਨੀਆ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਲੋਕਤੰਤਰ ਤੇ ਹਿੰਦੁਸਤਾਨ ਦੇ ਸੰਵਿਧਾਨ ਦੀਆਂ ਲੋਕ ਗੱਲਾਂ ਕਰਦੇ ਆ। ਔਰ ਬੜੇ ਕਿਸਮਤ ਵਾਲੇ ਸਨ ਬਾਬਾ ਸਾਹਿਬ ਅੰਬੇਦਕਰ। ਮੇਰਾ ਖਿਆਲ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਮਾਰਕ ਬਣੇ ਹੈ ਤੇ ਅਸੀਂ ਉਹਨਾਂ ਨੂੰ ਸਜਦਾ ਕਰਦੇ ਹਾਂ, ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ ਹੈ, ਛੋਟੇ ਤੋਂ ਛੋਟਾ ਵਿਅਕਤੀ, ਵੱਡੇ ਤੋਂ ਵੱਡਾ ਵਿਅਕਤੀ। ਔਰ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਨੀ ਬੜੀ ਆਸਾਨ ਹੈ, ਨਾਮ ਲੈਣਾ ਬੜਾ ਸੌਖਾ ਹੈ, ਸੰਵਿਧਾਨ ਦੀ ਗੱਲ ਬੜੀ ਕਰਨੀ, ਲੇਕਿਨ ਉਸ ਸੰਵਿਧਾਨ ਤੇ ਪਹਿਰਾ ਦੇਣਾ ਬੜਾ ਔਖਾ ਹੈ। ਇਸੇ ਤਰ੍ਹਾਂ ਹੀ ਅੱਜ ਤੋਂ ਠੀਕ 2.5 ਵਰੇ ਪਹਿਲਾਂ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਸੰਵਿਧਾਨ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਉਹਨਾਂ ਪਰੰਪਰਾਵਾਂ ਦੇ ਵਿੱਚ ਰਹਿੰਦਿਆਂ ਹੋਇਆਂ ਅਸੀਂ ਮੁੱਖ ਮੰਤਰੀ ਸਾਹਿਬ ਦੀ ਫੋਟੋ ਦਫ਼ਤਰਾਂ 'ਚ ਨਹੀਂ ਲਾਵਾਂਗੇ ਔਰ ਸਾਡੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਹੋਏਗੀ ਔਰ ਸਾਡੇ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਹੋਏਗੀ। ਜਦੋਂ ਇਹ ਫੋਟੋਆਂ ਲੱਗੀਆਂ, ਸੱਚ ਜਾਣਿਓ, ਇੱਕ ਵਾਰੀ ਪੰਜਾਬ ਦੇ ਅੰਦਰ ਨਹੀਂ, ਦੇਸ਼ ਦੇ ਅੰਦਰ ਤਹਿਲਕਾ ਮਚ ਗਿਆ।
ਕਿ ਹਰ ਵਿਅਕਤੀ ਨੂੰ ਚਾਅ ਹੁੰਦਾ ਹੈ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾਂ ਤੇ ਮੇਰੀ ਫੋਟੋ ਦਫ਼ਤਰ ਦੇ ਵਿੱਚ ਲੱਗੇ। ਲੇਕਿਨ ਪਹਿਲੀ ਦਫਾ ਹੋਇਆ ਕਿ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ, ਵੈਸੇ ਤਾਂ ਬਹੁਤ ਸਾਰੇ ਦਫ਼ਤਰਾਂ 'ਚ ਸਾਡੇ ਆਫੀਸਰ ਸਾਹਿਬਾਨ, ਬਿਊਰੋਕਰੇਟਸ ਤੇ ਬਹੁਤ ਚੰਗੇ ਲੋਕ, ਸੰਵਿਧਾਨ ਨੂੰ ਪਿਆਰ ਕਰਨ ਵਾਲੇ, ਉਹ ਲਾਉਂਦੇ ਹੀ ਸੀ। ਭਗਤ ਸਿੰਘ ਜੀ ਵੀ ਫੋਟੋ ਲਾਉਂਦੇ ਸੀ, ਲੇਕਿਨ ਬਹੁਤ ਸਾਰਿਆਂ 'ਚ ਨਹੀਂ ਲੱਗੀ ਹੁੰਦੀ ਸੀ। ਲੇਕਿਨ ਇੱਕ ਨਵੀਂ ਸ਼ੁਰੂਆਤ ਪਈ ਤੇ ਪੰਜਾਬੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਮਹਿਸੂਸ ਹੋਇਆ ਕਿ ਹੁਣ ਸੰਵਿਧਾਨ ਦੇ ਰਖਵਾਲੇ ਆ ਗਏ ਨੇ ਤੇ ਹੁਣ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਆ ਗਏ ਨੇ। ਪਰ ਦਿਨ ਬ ਦਿਨ ਸਮਾਂ ਬੀਤਦਾ ਗਿਆ, ਬੀਤਦਾ ਗਿਆ, ਬੀਤਦਾ ਗਿਆ ਔਰ ਜਿਸ ਪ੍ਰਕਾਰ ਬਾਬਾ ਸਾਹਿਬ ਅੰਬੇਦਕਰ ਅੱਜ ਸ਼ਰਮਿੰਦਾ ਹੁੰਦੇ ਹੋਣਗੇ ਕਿਤੇ ਨਾ ਕਿਤੇ ਕਿ ਕੀ ਹੋਇਆ। ਚਾਹੇ ਉਹ ਪੰਚਾਇਤੀ ਚੋਣਾਂ ਤੁਸੀਂ ਵੇਖੀਆਂ ਔਰ ਫਿਰ ਤੁਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੇਖੀਆਂ। ਮੈਂ ਇਹ ਵੀ ਨਹੀਂ ਕਹਿੰਦਾ ਕਿ ਦੂਸਰੀਆਂ ਸਰਕਾਰਾਂ ਸਮੇਂ ਕੁਝ ਨਹੀਂ ਹੋਇਆ, ਲੇਕਿਨ ਸੰਵਿਧਾਨ ਦੇ ਰਾਖਿਆਂ ਨੇ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣ ਵਾਲਿਆਂ ਨੇ ਉਸ ਮਰਿਆਦਾ ਦੀਆਂ ਸਾਰੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਔਰ ਮੇਰਾ ਖਿਆਲ ਕੋਈ ਚੀਜ਼ ਨਹੀਂ ਛੱਡੀ ਜਿਹੜੀ ਨਹੀਂ ਕੀਤੀ ਹੋਵੇ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਸਰਪੰਚੀਆਂ ਦੇ ਚੁਣਾਵਾਂ ਤੋਂ ਲੈ ਕੇ ਔਰ ਅੱਜ ਮਿਊਨਿਸਪਲ ਕਾਰਪੋਰੇਸ਼ਨਸ ਜਿਹੜੀਆਂ ਪਟਿਆਲਾ ਦੇ ਵਿੱਚ 60 ਅਸੀਂ ਕਾਗਜ਼, ਜਿਹੜੀਆਂ ਟਿਕਟਾਂ ਸਾਡੀਆਂ ਸਨ, ਜਿਹਦੇ ਵਿੱਚੋਂ 20 ਅਸੀਂ ਹੀ ਕਾਗਜ਼ ਦਾਖਲ ਕਰਾ ਸਕੇ। ਉਹ ਵੀ ਉਹ ਕਾਗਜ਼ ਹੋ ਸਕਦਾ ਹੈ ਉਹ ਪਤਾ ਨਹੀਂ ਕਿਵੇਂ ਦਾਖਲ ਹੋ ਗਏ। ਬਦਸਲੂਕੀ ਸਾਡੇ ਲੋਕਾਂ ਦੇ ਨਾਲ, ਉਹ ਬਦਸਲੂਕੀ ਸਾਡੀ ਇੱਕ ਸੇਵਾ ਦਲ ਦੀ ਪ੍ਰਧਾਨ ਵਿਨੋਦ ਕੁਮਾਰ ਦੀ ਵਾਈਫ, ਉਹਦਾ ਨਾਮ ਹੈ ਰੇਖਾ ਅਗਰਵਾਲ। ਮੈਂ ਕਿਵੇਂ ਬਿਆਨ ਕਰਾਂ ਕਿ ਮੇਰੀ ਭੈਣ ਦੇ ਨਾਲ ਕੀ ਬਦਤਮੀਜ਼ੀ ਕੀਤੀ। ਹੁਣ ਮੈਂ ਉਹਨੂੰ ਗੁੰਡੇ ਕਵਾਂ, ਸੰਵਿਧਾਨ ਦੇ ਰਖਵਾਲੇ ਕਵਾਂ ਜਾਂ ਪੁਲਿਸ ਦੀ ਵਰਦੀ ਦੇ ਵਿੱਚ ਉਹ ਲੋਕਾਂ ਨੂੰ ਕੀ ਕਵਾਂ ਮੈਂ ਉਹਨਾਂ ਨੂੰ? ਮੈਨੂੰ ਸ਼ਰਮ ਆਉਂਦੀ ਹੈ। ਕੀ ਕਵਾਂ ਉਹਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ, ਪੰਜਾਬ ਦਿਆਂ ਨੂੰ, ਐਮਐਲਏ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ ਕੀ ਕਵਾਂ, ਕਿਹੜੇ ਬਿਆਨ ਕਰਾਂ? ਔਰ ਉਹ ਰੇਖਾ ਰਾਣੀ ਦੇ ਕੀ ਕੀ ਕੀਤਾ, ਉਹ ਰੱਬ ਜਾਣਦਾ ਹੈ। ਔਰ ਕਦੇ ਮਹਿਸੂਸ ਕਰਿਓ ਸਾਥੀਓ, ਪੁਲਿਸ ਵਾਲੇ ਸਾਥੀਓ ਜਿਹੜੇ ਉੱਥੇ ਖੜੇ ਸੀ ਤੁਸੀਂ, ਕਦੇ ਮਹਿਸੂਸ ਕਰਿਓ ਐਮਐਲਏ ਸਾਹਿਬ, ਮੰਤਰੀ ਸਾਹਿਬ ਉਸ ਇਲਾਕੇ ਦੇ, ਕਿ ਜੇ ਸਾਡੀ ਭੈਣ ਹੁੰਦੀ ਜਾਂ ਸਾਡੀ ਵਾਈਫ ਹੁੰਦੀ ਜਾਂ ਸਾਡੀ ਧੀ ਹੁੰਦੀ, ਮੈਂ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਉਹ ਨੌਜਵਾਨ ਸਾਥੀਆਂ ਨੇ ਜਿਨ੍ਹਾਂ ਨੇ ਇੱਕ ਨੌਕਰੀ ਕੁਰਸੀ ਦੀ ਖਾਤਰ, ਐਸਐਚਓ ਲੱਗਣ ਦੀ ਖਾਤਰ ਜਾਂ ਡੀਐਸਪੀ ਲੱਗਣ ਦੀ ਖਾਤਰ ਜਾਂ ਐਸਐਸਪੀ ਲੱਗਣ ਦੀ ਖਾਤਰ ਸਾਡੀਆਂ ਹੀ ਧੀਆਂ ਭੈਣਾਂ ਨਾਲ ਜੋ ਬਦਸਲੂਕੀ ਤੁਸੀਂ ਅੱਜ ਕੀਤੀ ਹੈ, ਮੈਂ ਦੱਸ ਨਹੀਂ ਸਕਦਾ ਤੁਹਾਨੂੰ ਦੋਸਤੋ ਵੀ ਕੱਪੜੇ ਵੀ ਪਾੜਤੇ, ਇਹ ਹਾਲਾਤ ਬਣਾ ਦਿੱਤੇ ਗਏ ਪਟਿਆਲਾ ਸ਼ਹਿਰ ਦੇ ਵਿੱਚ। ਔਰ ਮੈਂ ਸਵੇਰ ਵੀ ਲਾਈਵ ਕੀਤਾ ਸੀ, ਤੁਹਾਨੂੰ ਮੈਂ ਧੰਨਵਾਦ ਕਰ ਦਿੰਦਾ। ਪੰਜਾਬੀ ਪੰਜਾਬੀਆਂ ਦੀ ਪੱਤ ਰੋਲ ਰਹੇ ਨੇ, ਪੰਜਾਬੀ ਪੰਜਾਬੀ ਦੀਆਂ ਧੀਆਂ ਭੈਣਾਂ ਦਾ ਸਨਮਾਨ। ਵਾਹ, ਸੋ ਕੋ ਮੰਦਾ ਆਖੀਏ ਬਾਣੀ ਚ ਆਉਂਦਾ ਹੈ। ਹਾਂ, ਗੁਰੂ ਨਾਨਕ ਸਾਹਿਬ ਕੀ ਕਹਿੰਦੇ ਨੇ? ਥੋੜੀ ਜੀ ਸ਼ਰਮ ਕਰੋ, ਥੋੜੀ ਜੀ ਸ਼ਰਮ ਕਰੋ। ਦੂਸਰੇ ਮਖੂ 13 ਵਿੱਚੋਂ 3 ਕਾਗਜ਼ ਦਾਖਲ ਕਰ ਦਿੱਤੇ, ਉਹ ਅਖਾੜਾ ਬਣਾ ਦਿੱਤਾ ਗਿਆ। ਉਥੋਂ ਦਾ ਡੀਐਸਪੀ ਉਹ ਵਾਰ-ਵਾਰ ਮੈਂ ਕਹਿਣ ਦੇ ਬਾਵਜੂਦ ਬਹੁਤ ਕਿਹਾ, ਮਖੂ ਮੱਲਾਂ ਵਾਲਾ 13 ਵਿੱਚੋਂ 3, ਕਿਉਂ ਡਰ ਸਤਾ ਰਿਹਾ ਤੁਹਾਨੂੰ? 4-400 ਬੰਦਾ ਲਾਈਨਾਂ 'ਚ, 4-400 ਅਫਸਰਾਂ ਨੂੰ ਕਿਹਾ, ਆਈਪੀਐਸ ਆਫੀਸਰ ਵਿਚਾਰੇ ਹੱਥ ਖੜੇ ਕਰ ਗਏ, ਹੱਥ। ਇੱਕ ਮੁੰਡਾ ਉਹ ਬਦਤਮੀਜ਼ੀ ਦੇ ਨਾਲ ਆਈਪੀਐਸ ਆਫੀਸਰਸ ਨੂੰ ਬੋਲਦਾ ਹੈ, ਪਿਛਲੀ ਵਾਰੀ ਵੀ ਬੋਲਿਆ ਬਲਾਕ ਸੰਮਤੀ ਦੀਆਂ ਚੋਣਾਂ ਵੇਲੇ, ਇੱਕ ਐਮਐਲਏ ਸਾਹਿਬ ਦਾ ਸੁਪੁੱਤਰ, ਲੇਕਿਨ ਸ਼ੇਰ ਮੋਢੇ ਤੇ ਲੱਗਿਆ, ਇੱਕ ਤਾਰਾ ਨਾਲ ਲੱਗਿਆ ਤੇ ਆਈਪੀਐਸ ਮੂਕ ਦਰਸ਼ਕ ਬਣ ਕੇ ਗਾਲਾਂ ਸੁਣਦਾ ਰਿਹਾ। ਇਹ ਮੇਰੇ ਵਾਸਤੇ ਸ਼ਰਮ ਦੀ ਗੱਲ ਹੈ, ਇਹ ਮੇਰੇ ਵਾਸਤੇ ਸ਼ਰਮਿੰਦਗੀ ਦੀ ਗੱਲ ਹੈ। ਛੱਡ ਦਿਓ ਯਾਰ, ਵਰਦੀ ਉਤਾਰ ਦਿਓ, ਇੰਨਾ ਕੀ ਬੋਝ ਹੈ ਦਿਮਾਗ ਤੇ? ਜੇ ਆਪਦਾ ਸਨਮਾਨ ਹੀ ਨਹੀਂ ਕਰ ਸਕਦੇ ਅਸੀਂ। ਇਹ ਸ਼ੇਰ ਕਿਸੇ ਨੇ ਨਹੀਂ ਦਿੱਤਾ ਤੁਹਾਨੂੰ, ਤੁਸੀਂ ਮਿਹਨਤ ਨਾਲ ਲਿਆ ਹੈ। ਤੇ ਇੱਕ ਉਸ ਵਿਅਕਤੀ ਤੋਂ ਬੇਇੱਜ਼ਤੀ ਕਰਾਉਣੀ, ਪਿਛਲੀ ਵਾਰੀ ਇਸ ਤਰ੍ਹਾਂ ਇੱਕ ਕਮਾਂਡੈਂਟ ਸਾਹਿਬ ਦੀ ਇੱਜ਼ਤ ਰੋਲੀ ਗਈ ਤੇ ਅੱਜ ਫੇਰ ਇੱਕ ਐਸਪੀ ਨਾਲ ਬਦਸਲੂਕੀ ਕਰਕੇ ਮਹਿੰਦਰ ਮਦਾਨ ਸਾਡਾ ਭਰਾ, ਉਹਨੂੰ ਤਿੰਨ ਵਾਰ ਕੁੱਟਿਆ ਗਿਆ ਤੇ ਉਹ ਮਾਂ ਦਾ ਪੁੱਤ ਵਾਰ-ਵਾਰ ਅੰਦਰ ਗਿਆ ਤੇ ਵਾਰ-ਵਾਰ ਕੁੱਟ ਖਾਂਦਾ ਗਿਆ ਨਾ ਚਲਾ। ਫਿਰ ਔਰਤਾਂ ਗਈਆਂ, ਤਿੰਨ ਔਰਤਾਂ ਨੇ ਜਿਵੇਂ ਮਾਈ ਭਾਗੋ ਨੇ ਲੜਾਈ ਲੜੀ 40 ਮੁਕਤਿਆਂ ਦੀ ਧਰਤੀ ਤੇ, ਉਹ ਕਹਿੰਦੀਆਂ ਆਓ, ਜਾਂਦੀਆਂ ਅੰਦਰ। ਉਹ ਤਿੰਨ ਔਰਤਾਂ ਦਲੇਰੀ ਫੜ ਕੇ ਗਈਆਂ। ਧੰਨਵਾਦ ਤੁਹਾਡਾ ਐਮਐਲਏ ਸਾਹਿਬ, ਜੀਰਾ ਦੇ ਐਮਐਲਏ ਸਾਹਿਬ, ਕਿਆ ਬਾਤ ਹੈ, ਸਿੱਕਾ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ ਤੁਹਾਡਾ, ਬੱਲੇ ਬੱਲੇ ਬੱਲੇ, ਜਿਉਂਦੇ ਰਹੋ।
ਸੋ ਧਰਮਕੋਟ ਦੀ ਵੀਡੀਓ ਮੈਂ ਦੇਖੀ, ਸਾਡੇ ਕਾਕਾ ਲੋਹਗੜ੍ਹ ਜੀ ਨੂੰ ਪੁਲਿਸ ਫੜੀ ਫਿਰਦੀ ਹੈ, ਸੱਤ ਬੰਦੇ, ਬਜ਼ੁਰਗ ਆਦਮੀ 70 ਸਾਲ ਦੀ, ਜ਼ਿਲ੍ਹੇ ਸਾਬਕਾ ਐਮਐਲਏ, ਜ਼ਿਲ੍ਹਾ ਪ੍ਰਧਾਨ, 13 ਵਿੱਚੋਂ 6 ਕਾਗਜ਼ ਦਾਖਲ ਹੋਣ ਦਿੱਤੇ ਗਏ, ਫੇਰ ਕੁੱਟਿਆ ਜਾ ਰਿਹਾ ਹੈ, ਪੁਲਿਸ ਮਾਰ ਰਹੀ ਹੈ। ਓਏ ਨੌਜਵਾਨ ਮੁੰਡਿਓ, ਪੁਲਿਸ ਵਾਲਿਓ, ਆਪਦੇ ਭਰਾ ਨੂੰ, ਆਪਦੇ ਚਾਚੇ ਦੇ ਮੁੰਡੇ ਨੂੰ, ਉਹੀ ਪੰਜਾਬੀ ਨੂੰ ਪੱਗ ਕਿਹਦੀ ਲਾਹ ਰਹੇ ਹੋ? ਕੋਲੇ ਖੜ ਕੇ ਲੁਹਾ ਰਹੇ ਹੋ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਾਣਾ ਦਿੱਤਾ ਹੈ ਵੀ ਸਿੱਖ ਦੀ ਸਿੱਖ ਹੀ ਪੱਗ ਲਾਹੂਗਾ ਤੇ ਫਿਰ ਤਮਾਸ਼ਾ ਵਿਖਾਊਗਾ ਟੈਲੀਵਿਜ਼ਨ ਤੇ। ਥੋੜਾ ਮੋਟਾ ਗੌਰ ਫਰਮਾਓ, ਇਹ ਸਦਾ ਸਰਦਾਰੀਆਂ ਨਹੀਂ ਰਹਿਣੀਆਂ ਨਾ, ਇਹ ਚੱਕਰ ਹੈ। ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਹੈ। ਇੱਕ ਵੀਡੀਓ ਵਿਖਾ ਦਿਓ, ਤਿੰਨ ਵਾਰ ਐਮਐਲਏ ਬਣਿਆ, ਮੈਂਬਰ ਆਫ ਪਾਰਲੀਮੈਂਟ ਬਣਿਆ, ਕਿ ਕੋਈ ਕਿਸੇ ਨੂੰ ਕੁੱਟੀ ਜਾਂਦਾ ਹੋਵੇ ਤੇ Raja warring ਸਾਹਮਣੇ ਖੜਾ ਹੋਵੇ ਤੇ ਪੁਲਿਸ ਭਜਾਈ ਜਾਂਦੀ ਹੋਵੇ। ਇੱਕ ਵੀਡੀਓ। ਤਾਕਤ ਵੀ ਰਹੀ ਹੈ ਬਥੇਰੀ, ਇਹੋ ਜਿਹੀ ਪੋਲਿਟਿਕਸ ਕੀਤੀ ਨਹੀਂ। ਮੈਂ ਨਹੀਂ ਕਹਿੰਦਾ, ਜੇ ਕੋਈ ਕਾਂਗਰਸੀ ਭਰਾ ਕਰਦਾ ਰਿਹਾ, ਮੈਂ ਉਹਨੂੰ ਵੀ ਮਾੜਾ ਕਹਿੰਦਾ ਸੀ, ਮੈਂ ਅਕਾਲੀਆਂ ਨੂੰ ਵੀ ਮਾੜਾ ਕਹਿੰਦਾ ਸੀ। ਮੈਂ ਇੱਕ ਵਾਰੀ ਗਿਆ ਕਿਸੇ ਅਫਸਰ ਕੋਲੇ, ਮੈਂ ਕਿਹਾ ਅਕਾਲੀਆਂ ਦੇ ਬੰਦਿਆਂ ਦੀ ਚਲਦੀ ਬੜੀ ਹੈ, ਥਾਣੇ ਦੇ ਵਿੱਚ ਥਾਣੇਦਾਰ ਖੜਾ ਹੋ ਜਾਂਦਾ ਹੈ, ਪੱਗ ਨੀਲੀ ਵੇਖ ਕੇ, ਤੇ ਸਾਡੇ ਇੰਨੀ ਚਲਦੀ ਨਹੀਂ, ਕਾਂਗਰਸ ਦਾ ਰਾਜ ਸੀ। ਮੈਨੂੰ ਅਫਸਰ ਕਹਿਣ ਲੱਗਿਆ, ਬੜਾ ਸੁਲਝਿਆ ਅਫਸਰ ਸੀ, ਮੈਨੂੰ ਕਹਿੰਦਾ, ਫਿਰ ਤੂੰ ਜਿੱਤ ਕੇ ਕਿਉਂ ਆਇਆ? ਚਲਦੀ ਤਾਂ ਉਹਨਾਂ ਦੀ ਹੈ। ਮੇਰੇ ਗੱਲ ਉਸ ਦਿਨ ਦਿਮਾਗ 'ਚ ਵੜ ਗਈ। ਕਹਿੰਦਾ, ਥਾਣਿਆਂ ਦੀ ਰਾਜਨੀਤੀ ਤੇ ਪੁਲਿਸ ਦੀ ਰਾਜਨੀਤੀ ਜਿਹੜੇ ਲੋਕ ਕਰਦੇ ਆ, ਉਹ ਜ਼ਿਆਦਾ ਲੰਮਾ ਲੀਡਰ ਨਹੀਂ ਬਣ ਸਕਦੇ। ਇਹ ਉਹਨਾਂ ਨੌਜਵਾਨ ਮੁੰਡੇ ਐਮਐਲਏ ਨੂੰ ਦੱਸਣਾ ਚਾਹੁੰਦਾ ਹੈ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਚਕਨਾ ਚੂਰ ਹੋ ਕੇ ਆਪਦੇ ਸਾਥੀਆਂ ਨੂੰ, ਆਪਦੇ ਕੁਲੀਗਸ ਨੂੰ, ਐਮਐਲਏ ਨੂੰ ਪੁਲਿਸ ਤੋਂ ਬੇਇੱਜ਼ਤ ਕਰਾਉਂਦੇ ਨੇ, ਆਪਦੇ ਸਾਥੀਆਂ ਤੋਂ ਬੇਇੱਜ਼ਤੀ ਕਰਾਉਂਦੇ ਨੇ। ਕੱਲ ਸਾਡੇ ਨਾਲ ਵੀ ਹੋਣਾ ਹੈ। ਅੱਜ ਉਹਦੀ ਪੱਗ ਹੱਥ 'ਚ ਹੈ, ਕੱਲ ਨੂੰ ਕਿਸੇ ਤੁਹਾਡੀ ਵੀ ਪੱਗ 'ਚ ਕਿਸੇ ਦੀ ਹੱਥ 'ਚ ਹੋਏਗੀ। ਇਹ ਨਾ ਕਰੋ, ਇਹ ਗੱਲਾਂ ਚੰਗੀਆਂ ਨਹੀਂ ਹੈ ਦੋਸਤੋ, ਮੇਰੇ ਭਰਾਓ, ਭਰੇ ਮਨ ਨਾਲ ਕਹਿ ਰਹੇ, ਰੱਬ ਦੇ ਵਾਸਤੇ ਨਾ ਕਰੋ ਯਾਰ। ਕਿਹਨੂੰ ਤਕੜਾ ਹੋ ਕੇ ਵਿਖਾ ਰਹੇ ਆ? ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਆ। ਸਮਾਂ ਦੀ ਆਪਦੇ ਹੱਥ ਨਾਲ ਫੜ ਕੇ ਲੈ ਕੇ ਜਾਂਦਾ ਨੌਜਵਾਨ ਸਾਥੀ ਮੁੰਡਿਆ ਕਿ ਆਓ ਅੰਕਲ ਜੀ, ਮੈਂ ਤੁਹਾਡੇ ਕਾਗਜ਼ ਦਾਖਲ ਕਰਾਵਾਂ, ਦੱਸੋ ਕਿਹੜੇ ਕਿਹੜੇ ਕਾਗਜ਼ ਰਹਿ ਗਏ। ਵੀਡੀਓ ਬਣਾਉਂਦਾ ਤਾਂ ਪੰਜਾਬ ਦੇ ਲੋਕਾਂ ਨੇ ਕਹਿਣਾ ਸੀ, ਇੱਕ ਵੱਖਰੀ ਨਿਵੇਕਲੀ ਕਿਸਮ ਦਾ ਐਮਐਲਏ ਨੌਜਵਾਨ ਸਾਥੀ, ਜਿਹਨੇ ਆਪ ਹੱਥ ਫੜ ਕੇ ਲੈ ਕੇ ਗਿਆ ਤੇ ਕਾਗਜ਼ ਭਰਾ ਕੇ ਆਇਆ। ਇਹੋ ਜਿਹੇ ਮੁੰਡੇ ਐਮਐਲਏ ਹੋਣੇ ਚਾਹੀਦੇ ਤੇ ਦੁਬਾਰੇ ਵੀ ਜਿੱਤਦੇ। ਪਰ ਗੱਲ ਯਾਦ ਰੱਖਿਓ, ਬੀਤਿਆ ਸਮਾਂ ਮੁੜ ਆਉਣਾ ਨਹੀਂ ਹੈ ਦੋਸਤਾ। ਕੀ ਹੈ, ਇਹ ਸਮਾਂ ਇੱਥੇ ਰਹਿ ਜਾਣਾ ਹੈ, ਜ਼ਿੰਦਗੀ ਅੱਧੀ ਬਤੀਤ ਕਰ ਚੁੱਕੇ ਹਾਂ। ਨਾਲੇ ਗੁਰਦਾਸ ਮਾਨ ਜੀ ਕਹਿੰਦੇ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਜਿਉਂਦਾ ਰਹੇ, ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਲੇਕਿਨ ਨਾ ਕਰੋ ਯਾਰ, ਐਵੇਂ ਨਾ ਕਰੋ, ਮੇਰੀ ਬੇਨਤੀ ਹੈ। ਹਾਂ, ਸਾਡੇ ਘਨੌਰ 11 ਕਮੇਟੀਆਂ ਦੇ ਕਾਗਜ਼ ਦਾਖਲ ਕਰਨੇ ਸੀ, ਇੱਕ ਦੇ ਵੀ ਨਹੀਂ ਹੋਣ ਦਿੱਤੇ। ਕਮਰੇ 'ਚ ਬੰਦ ਕਰ ਲਿਆ ਗਿਆ, ਕਮਰੇ 'ਚ, ਤੇ ਕਹਿ ਦਿੱਤਾ ਗਿਆ, ਬਾਈ ਕਾਗਜ਼ ਦਾਖਲ ਹੋ ਗਿਆ ਤੁਹਾਡੇ, ਜਾਓ, ਤੇ ਕੱਢ ਦਿੱਤਾ ਗਿਆ। ਐਂ ਛੋਟੀਆਂ ਛੋਟੀਆਂ ਘਟਨਾਵਾਂ ਸਮਾਣੇ ਦੀ, ਇੱਧਰ ਉੱਧਰ ਬਥੇਰੀਆਂ ਹੈ, ਮੈਂ ਕਿਹਦਾ ਕਿਹਦਾ ਜ਼ਿਕਰ ਕਰਾਂ, ਪਰ ਇਹ ਗੱਲ ਚੰਗੀ ਨਹੀਂ ਹੈ। ਜਾਂ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾ ਦਿਓ ਤੇ ਜਾਂ ਫਿਰ ਇਹ ਕੰਮ ਕਰਨਾ ਬੰਦ ਕਰ ਦਿਓ। ਹਾੜੇ ਰੱਬ ਦਾ ਵਾਸਤਾ, ਪੰਜਾਬ ਦੀ ਪੱਤ ਨਾ ਰੋਲੋ ਸੱਜਣੋ, ਦੋਸਤੋ, ਮਿੱਤਰੋ। ਮੈਂ ਪੁਲਿਸ ਵਾਲੇ ਨੂੰ ਵੀ ਕਹਿਣਾ ਚਾਹੁੰਦਾ ਹਾਂ, ਕਿਆ ਟੈਰੋਰਿਜ਼ਮ ਹੈ ਯਾਰ, this it called terrorism. ਇਹਨੂੰ ਮੈਂ ਕੀ ਕਵਾਂ, ਇਹਨੂੰ ਕੀ ਸ਼ਬਦ ਦੇਵਾਂ? ਪਬਲਿਕ ਜਨਤਾ ਦੁਖੀ ਹੈ ਸਾਡੇ ਤੋਂ, ਦੇਖ ਰਹੀ ਹੈ ਰੋਜ਼ ਕਿ ਕੀ ਨੰਗਾ ਨਾਚ ਹੋ ਰਿਹਾ ਹੈ। ਆਓ ਪੰਜਾਬ ਦੀ ਰਲ ਮਿਲ ਕੇ ਗੱਲ ਕਰੀਏ, ਇੱਕ ਦੂਜੇ ਨੂੰ ਬੇਇੱਜ਼ਤ ਕਰਨ ਦੀ ਬਜਾਏ ਆਓ ਇੱਕ ਦੂਜੇ ਨੂੰ ਗਲੇ ਲਾ ਕੇ ਸੱਜਣੋ ਉਹਨਾਂ ਨੂੰ ਮਿਲਾਪ ਕਰਕੇ ਉਹਨਾਂ ਨੂੰ ਕਰੀਏ। ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਦੀਆਂ ਤੋਂ 1947 ਤੋਂ ਬਣਦੇ ਆ ਰਹੇ, ਫਿਰ ਕੀ ਹੋ ਗਿਆ? ਪ੍ਰਧਾਨ ਤੁਹਾਡਾ ਬਣ ਜਾਊਗਾ, ਫਿਰ ਕੀ ਹੋ ਜਾਏਗਾ? ਕਾਰਪੋਰੇਸ਼ਨ ਤੁਹਾਡੀ ਬਣ ਜਾਏਗੀ, ਫਿਰ ਕੀ ਹੋ ਜਾਏਗਾ? ਕਿਸੇ ਨੇ ਯਾਦ ਨਹੀਂ ਰੱਖਣਾ। ਇਹ ਤੋਂ ਪਹਿਲਾਂ ਕੌਣ ਪ੍ਰਧਾਨ ਸੀ, ਕਿਸੇ ਨੂੰ ਯਾਦ ਹੈ? ਹੁਣ ਬਣ ਜਾਏਗਾ, ਕਿਸੇ ਨੇ ਨਹੀਂ ਰੱਖਣਾ। ਕੌਣ ਐਮਐਲਏ ਸੀ ਇਸ ਤੋਂ ਪਹਿਲਾਂ? ਰਾਜੇ ਮਹਾਰਾਜੇ, ਵੱਡੇ ਵੱਡੇ ਅਹਿਲਕਾਰ ਚਲੇ ਗਏ, ਤੁਹਾਨੂੰ ਕਿਹਨੇ ਯਾਦ ਰੱਖਣਾ ਵੀ ਇੱਥੇ ਇੱਕ ਐਮਐਲਏ ਹੁੰਦਾ ਸੀ 10 ਸਾਲ ਪਹਿਲਾਂ? ਨਾ। ਪਰ ਆਓ ਨਵੀਆਂ ਰਿਵਾਜ ਰੀਤੀ ਰਿਵਾਜ ਪਾਓ, ਨਵੀਆਂ ਰਸਮਾਂ ਬਣਾਈਏ ਤੇ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ। ਦੋਸਤੋ, ਆਸ ਕਰਦਾ ਹਾਂ ਕਿ ਗਾਂਹ ਤੋਂ ਇਹੋ ਜਿਹੇ ਤੁਸੀਂ ਕਰਮ ਨਾ ਕਰੋਗੇ। ਔਰ ਮੈਂ ਰਾਏ ਦਿੰਦਾ ਕਿ ਜਿਨ੍ਹਾਂ ਲੋਕਾਂ ਨੇ ਇਹ ਕਰਮ ਕੀਤੇ, ਉਹ ਆਪ ਜਾਓ, ਭੁੱਲ ਬਖਸ਼ਾਓ ਤੇ ਮਾਫੀ ਮੰਗ ਦਿਓ। ਤੁਹਾਨੂੰ ਲੋਕ ਮਾਫ ਕਰ ਦੇਣਗੇ ਕਿ ਯਾਰ ਚਲੋ ਗਲਤੀ ਜਾਣੇ ਅਣਜਾਣੇ ਚ ਹੋ ਜਾਂਦੀ ਹੈ। ਤੇ ਗਾਂਹ ਤੋਂ ਇਹ ਕਹੋ ਵੀ ਮੈਂ ਕਸਮ ਖਾਨਾ ਕਿ ਮੈਂ ਕਦੇ ਜ਼ਿੰਦਗੀ 'ਚ ਇਹੋ ਜਿਹੀ ਰਾਜਨੀਤੀ ਨਹੀਂ ਕਰਾਂਗਾ। ਫੇਰ ਅੱਗੇ ਜਾਓਗੇ, ਨਹੀਂ, ਨਹੀਂ ਜਾਓਗੇ। ਸੋ ਮੈਂ ਮੇਰੇ ਸੱਜਣਾਂ ਨੂੰ, ਮੱਖੂ ਵਾਲਿਆਂ ਨੂੰ, ਜੀਰੇ ਵਾਲਿਆਂ ਨੂੰ, ਘਨੌਰ ਵਾਲਿਆਂ ਨੂੰ, ਪਟਿਆਲੇ ਵਾਲਿਆਂ ਨੂੰ, ਧਰਮਕੋਟ ਵਾਲਿਆਂ ਨੂੰ, ਬਾਘਾ ਪੁਰਾਣਾ, ਸੋ ਬੇਨਤੀ ਕਰਦਾ ਹਾਂ ਕਿ ਮੈਂ ਤੁਹਾਡੇ ਕੋਲੇ ਜਲਦੀ ਆ ਕੇ ਤੁਹਾਨੂੰ ਮਿਲ ਕੇ ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਔਰ ਚਿੰਤਾ ਨਾ ਕਰੋ, ਤੁਹਾਡੇ ਨਾਲ ਹੈ। ਇਸ ਦਿਮਾਗ 'ਚ ਨਾ ਫਿੱਟ ਕਰ ਲਓ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ। ਜਿਵੇਂ ਸ਼ਹੀਦ ਆਜਮ ਊਧਮ ਸਿੰਘ ਨੇ ਉਹ ਜਲਿਆਂਵਾਲੇ ਬਾਗ ਦਾ ਸਾਕਾ 21 ਸਾਲ ਆਪਦੇ ਦਿਮਾਗ 'ਚ ਰੱਖਿਆ, ਕਿਉਂਕਿ ਇਹੋ ਜਿਹੇ ਘਟਨਾਕ੍ਰਮ ਫਿਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਯਾਦ ਰੱਖੋ ਦੇ ਨਾਲ ਨਿਕਲ ਸਕਦਾ। ਘਬਰਾਉਣਾ ਨਹੀਂ, ਡਰਨਾ ਨਹੀਂ ਹੈ, ਹਿੰਮਤ। ਸੋ ਤਕੜੇ ਰਹੋ। कोशिश करने वालों की कभी हार नहीं होती। ਤੋ ਜਿੰਨਾ ਚਿਰ ਕੋਸ਼ਿਸ਼ ਕਰਦੇ ਰਵਾਂਗੇ, ਅਸੀਂ ਹਾਰਾਂਗੇ ਨਹੀਂ। ਲੜਾਂਗੇ, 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 ਲੜਦੇ ਰਵਾਂਗੇ। ਇਹੀ ਜ਼ਿੰਦਗੀ ਦਾ ਨਾਮ ਹੈ। ਤੁਹਾਡਾ ਧੰਨਵਾਦ, ਜਿਉਂਦੇ ਰਹੋ ਕਾਂਗਰਸੀ ਭਰਾਓ। ਮਾਫੀ ਦੁਬਾਰਾ ਚਾਹੁੰਦਾ ਜਿਨ੍ਹਾਂ ਨੂੰ Raja warring ਟਿਕਟਾਂ ਨਹੀਂ ਦੇ ਸਕਿਆ, ਕਿਉਂਕਿ ਟਿਕਟ ਇੱਕ ਨੂੰ ਮਿਲਦੀ ਸੀ। ਜੁੜੇ ਰਹੋ, ਪਰ ਮੈਂ ਯਾਦ ਰੱਖੂੰਗਾ ਜਿਹੜੇ ਲੋਕਾਂ ਨੇ ਸੈਕਰੀਫਾਈਸ ਕੀਤਾ ਹੈ, ਉਹਨਾਂ ਦੇ ਵਾਸਤੇ ਖੜਾਂਗੇ ਤੁਹਾਡੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ, ਗੁੱਡ ਨਾਈਟ।